ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਗਾਂ ਮੱਝ ਨੂੰ ਗੱਭਣ ਕਰਨ ਦੇ ਲਈ ਦੇਸੀ ਨੁਕਤਾ। ਕਈ ਏਰੀਆ ਦੇ ਵਿੱਚ ਗੱਭਣ ਕਹਿ ਦਿੰਦੇ ਆ, ਕਈ ਏਰੀਆ ਦੇ ਵਿੱਚ ਕਹਿੰਦੇ ਵੀ ਪਸ਼ੂ ਰਹਿ ਗਿਆ ਹਨਾ, ਕਈ ਏਰੀਆ ਦੇ ਵਿੱਚ ਨਵੇਂ ਦੁੱਧ ਕਹਿੰਦੇ ਆ, ਕਈ ਏਰੀਆ ਦੇ ਵਿੱਚ ਠਹਿਰਦਾ ਕਹਿੰਦੇ ਆ ਹਨਾ। ਭਾਵੇਂ ਤੁਸੀਂ ਮੱਝ ਤੇ ਜਮਾਓ, ਭਾਵੇਂ ਗਾਂ ਤੇ ਜਮਾਓ, ਭਾਵੇਂ ਝੋਟੀ ਤੇ ਜਮਾਓ, ਕਿਸੇ ਵੀ ਪਸ਼ੂ ਤੇ ਆਪਾਂ ਅਜਮਾ ਸਕਦੇ ਹਾਂ, ਗਾਂ, ਮੱਝ, ਝੋਟੀ ਤੇ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਤਕਰੀਬਨ ਦੋ ਕੁ ਮਹੀਨੇ ਪਹਿਲਾਂ ਵੀਡੀਓ ਪਾਈ ਸੀ ਆਪਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀਗਾ ਅਜਮਾਇਆ ਹੋਇਆ ਘਰੇ ਨੁਕਤਾ। ਆਪਾਂ ਘੱਟੋ ਘੱਟ ਨਾ ਵਾਲਾ ਤਾਂ ਪਿੰਡ ਦੇ ਵਿੱਚ ਪੰਦਰਾਂ ਵੀਹ ਪਸ਼ੂਆਂ ਤੇ ਅਜਮਾਇਆ ਸੀ, ਜਿਹਦੇ ਵਿੱਚੋਂ ਸੌ ਪਰਸੈਂਟ ਆਪਾਂ ਨੂੰ ਪਿੰਡ ਦੇ ਵਿੱਚੋਂ ਰਿਜ਼ਲਟ ਉਹ ਚੀਜ਼ ਦਾ ਮਿਲਿਆ ਸੀਗਾ। ਆਪਣੇ ਚੈਨਲ ਤੇ ਵੀਡੀਓ ਜਾ ਕੇ ਦੇਖ ਵੀ ਸਕਦੇ ਆ, ਐਂਡ ਤੱਕ ਵੀਡੀਓ ਜ਼ਰੂਰ ਦੇਖੋ, ਐਂਡ ਤੇ ਮੈਂ ਲਿੰਕ ਵੀ ਲਾ ਦੂੰ ਉਸ ਵੀਡੀਓ ਦਾ। ਤੇ ਪਹਿਲਾਂ ਤੁਹਾਨੂੰ ਉਸ ਬਾਰੇ ਦੱਸ ਦਿੰਦੇ ਹਾਂ। ਆਪਾਂ ਉਹਦੇ ਵਿੱਚ ਦੱਸਿਆ ਸੀਗਾ ਦੋ ਫਨੈਲ ਦੀਆਂ ਗੋਲੀਆਂ ਟੀਕਾ ਭਰਾਉਣ ਤੋਂ ਪੰਜ ਛੇ ਘੰਟੇ ਪਹਿਲਾਂ ਦੇਣੀਆਂ। ਉਸ ਤੋਂ ਬਾਅਦ ਟੀਕਾ ਭਰਾਉਣ ਤੋਂ ਦਸਾਂ ਕੁ ਮਿੰਟਾਂ ਬਾਅਦ ਆਪਾਂ ਦੱਸਿਆ ਸੀ ਸੌ ਗ੍ਰਾਮ ਤਿਰਕੁਟਾ। ਉਹ ਤਿਰਕੁਟਾ ਸੀ, ਉਹ ਤਾਇਆ ਜੀ ਤਿਰਪੜਾ ਬੋਲ ਗਏ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ, ਜਿਹਦੇ ਕਰਕੇ ਕਿ ਬਹੁਤ ਜ਼ਿਆਦਾ ਸਮੱਸਿਆ ਇਹਨਾਂ ਦੀ ਇਹ ਚੀਜ਼ ਦੀ ਆਈ ਵੀ ਜਦੋਂ ਤਿਰਪੜਾ ਲੈਣ ਜਾਂਦੇ ਸੀ ਤਾਂ ਉਹ ਪੰਸਾਰੀ ਕਹਿੰਦਾ ਸੀ ਵੀ ਤਿਰਪੜਾ ਤਾਂ ਕੋਈ ਚੀਜ਼ ਨਹੀਂ ਹੁੰਦੀ ਗੀ, ਤੇ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਉਹ ਤਿਰਕੁਟਾ ਹੁੰਦਾ ਗਾ, ਤਾਇਆ ਜੀ ਤਿਰਪੜਾ ਹੀ ਬੋਲਦੇ ਆ, ਉਹ ਪੰਸਾਰੀ ਜਾਣ ਦੇ ਕਰਕੇ ਤਾਇਆ ਜੀ ਨੂੰ ਤਿਰਕੁਟਾ ਦੇ ਦਿੰਦੇ ਸੀਗੇ। ਤੇ ਕਈਆਂ ਦੋਸਤਾਂ ਮਿੱਤਰਾਂ ਨੇ ਨਾ ਤਿਰਫਲਾ ਲੈ ਆਂਦਾ, ਤੇ ਉਹ ਤੁਹਾਨੂੰ ਦੱਸਦੇ ਵੀ ਤਿਰਫਲਾ ਨਹੀਂ ਆਪਾਂ ਇੱਥੇ ਵਰਤਣਾ, ਆਪਾਂ ਤਿਰਕੁਟਾ ਹੀ ਵਰਤਣਾ। ਸੌ ਗ੍ਰਾਮ ਤਿਰਕੁਟਾ ਵਰਤਣਾ ਤੇ ਸੌ ਗ੍ਰਾਮ ਚਿੱਟਾ ਸੁਰਮਾ, ਢਾਈ ਸੌ ਗ੍ਰਾਮ ਮਹਿੰਦੀ, ਇਹ ਤਿੰਨੇ ਚੀਜ਼ਾਂ ਦੇਣੀਆਂ ਸੀ ਟੀਕਾ ਭਰਾਉਣ ਤੋਂ ਦਸਾਂ ਕੁ ਮਿੰਟਾਂ ਬਾਅਦ। ਇਹ ਇੱਕੋ ਵਾਰੀ ਹੀ ਦਵਾਈ ਦੇਣੀ ਸੀ, ਦੁਬਾਰਾ ਇਹ ਦਵਾਈ ਰਿਪੀਟ ਨਹੀਂ ਕਰਨੀ ਸੀਗੀ। ਤੇ ਟੀਕਾ ਆਪਾਂ ਦੋ ਤਿੰਨ ਦਿਨ ਭਰਾਉਣਾ ਸੀਗਾ ਉਸ ਤੋਂ ਬਾਅਦ ਵੀ। ਤੇ ਜਿੱਦੇ ਪਹਿਲਾ ਟੀਕਾ ਆਪਾਂ ਭਰਾ ਕੇ ਆ ਸਾਰੀ ਦਵਾਈ ਦੇਤੀ, ਉਦੋਂ ਦੂਜੇ ਦਿਨ ਅੱਧਾ ਕਿਲੋ ਵੇਸਣ ਤੇ ਵਿੱਚ ਡੇਢ ਸੌ ਗ੍ਰਾਮ ਸਰੋਂ ਦਾ ਤੇਲ ਦੇਣਾ ਸੀਗਾ ਹਨਾ। ਇਹ ਦੇਣਾ ਸੀਗਾ ਦੋ ਕਿਲੋ, ਆਪਾਂ ਚਾਰਾਂ ਦਿਨਾਂ 'ਚ ਚਾਰਨਾ ਦੋ ਕਿਲੋ, ਅੱਧਾ ਅੱਧਾ ਕਿਲੋ ਰੋਜ਼ ਦਾ, ਤੇ ਤੇਲ ਹੋ ਗਿਆ ਛੇ ਸੌ ਗ੍ਰਾਮ, ਡੇਢ ਸੌ ਗ੍ਰਾਮ ਰੋਜ਼ ਦਾ। ਅੱਛਾ, ਇਹ ਦਵਾਈ ਦੇ ਨਾਲ ਆਪਾਂ ਨੂੰ ਸੌ ਦੇ ਵਿੱਚੋਂ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਰਿਜ਼ਲਟ ਦਿੱਤਾ। ਜਿਨ੍ਹਾਂ ਦੋਸਤਾਂ ਮਿੱਤਰਾਂ ਨੇ, ਭੈਣਾਂ ਨੇ, ਭਰਾਵਾਂ ਨੇ, ਜਿਨ੍ਹਾਂ ਨੇ ਵੀ ਇਹ ਦਵਾਈ ਦਿੱਤੀ ਹੈ, ਬਹੁਤ ਵਧੀਆ ਰਿਜ਼ਲਟ ਆਇਆ, ਬਹੁਤ ਫੋਨ ਕਾਲ ਆਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਸੀਂ ਇੰਨਾ ਵੀਡੀਓ ਨੂੰ ਪਿਆਰ ਦਿੱਤਾ। ਤੇ ਅੱਜ ਆਪਾਂ ਇੱਕ ਹੋਰ ਨੁਕਤਾ ਲੈ ਕੇ ਆਏ ਆਂਗੇ। ਮੈਂ ਤਕਰੀਬਨ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਫੇਸਬੁੱਕ, YouTube, Instagram ਕਿਤੋਂ ਵੀ ਮੈਨੂੰ ਕੋਈ ਨੁਕਤਾ ਮਿਲੇ ਜਾਂ ਕੋਈ ਮੇਰਾ ਭੈਣ ਭਾਈ ਦੱਸੇ ਮੈਨੂੰ ਨੁਕਤਾ ਨਾ, ਮੈਨੂੰ ਐ ਹੁੰਦਾ ਵੀ ਮੈਂ ਕੋਈ ਨਾ ਕੋਈ ਨੁਕਤਾ ਨਵਾਂ ਲੈ ਕੇ ਆਵਾਂ। ਇਹ ਨੁਕਤਾ ਤਾਂ ਆਪਾਂ ਨੂੰ ਰਿਜ਼ਲਟ ਫੁੱਲ ਦਿੱਤਾ ਹੀ ਦਿੱਤਾ, ਵੀ ਆਪਾਂ ਹੋਰ ਵੀ ਨੁਕਤਾ ਕੋਈ ਨਾ ਕੋਈ ਲੈ ਕੇ ਅੱਗੇ। ਤਾਂ ਅੱਜ ਮੈਂ ਫੇਸਬੁੱਕ ਤੋਂ ਨੁਕਤਾ ਦੇਖਿਆ ਸੀਗਾ, ਬਾਈ ਜਗਸੀਰ ਸਿੰਘ ਬਾਈ ਦਾ ਨਾਂ ਹੈਗਾ, ਪਿੰਡ ਹੈਗਾ ਭੈਣੀ ਫੱਤਾ। ਉਹ ਬਾਈ ਇਹ ਦੱਸ ਰਿਹਾ ਸੀਗਾ ਦਵਾਈ। ਉਹ ਕਹਿੰਦਾ ਬਾਈ ਦੇ ਦੱਸਣ ਦੇ ਮੁਤਾਬਕ ਕਹਿੰਦਾ ਵੀ ਜਿਹੜੀ ਆਪਣਾ ਦੇਸੀ ਕਿੱਕਰ ਹੁੰਦੀ ਹੈ, ਦੇਸੀ ਕਿੱਕਰ ਦੇ ਆਪਾਂ ਤੁੱਕੇ ਲੈ ਲੈਂਦੇ ਹਾਂ, ਦੇਸੀ ਤੁੱਕੇ ਦੇਸੀ ਕਿੱਕਰ ਦੇ। ਉਹ ਮਿਲੂ ਤਾਂ ਥੋੜਾ ਮੁਸ਼ਕਲ ਆ, ਕਿਉਂ ਕਈ ਏਰੀਆ ਦੇ ਵਿੱਚ ਦੇਸੀ ਕਿੱਕਰ ਹੈ ਨਹੀਂਗੀ, ਤੇ ਪਰ ਮਿਲ ਜੂ, ਐਡੀ ਗੱਲ ਨਹੀਂ ਹੈਗੀ ਵੀ ਮਿਲਣੀ ਨਹੀਂਗੀ। ਦੇਸੀ ਕਿੱਕਰ ਦੇ ਤੁੱਕੇ ਧੁੱਪ 'ਚ ਨਹੀਂ ਆਪਾਂ ਸੁਕਾਉਣੇਗੇ, ਉਹ ਛਾਵੇਂ ਆਪਾਂ ਸੁਕਾਉਣੇ ਆ ਤੁੱਕੇ ਦੇਸੀ ਕਿੱਕਰ ਦੇ। ਜਦੋਂ ਸੁੱਕ ਗਏ ਛਾਵੇਂ, ਸੁੱਕਣ ਤੋਂ ਬਾਅਦ ਆਪਾਂ ਨੂੰ ਕੁੰਡੇ ਦੇ ਵਿੱਚ ਰਗੜਨਾ, ਮੈਕਸੀ ਦੇ ਵਿੱਚ ਨਹੀਂ ਰਗੜਨਾ, ਆਪਾਂ ਕੁੰਡੇ ਦੇ ਵਿੱਚ ਰਗੜਨਾ। ਕੁੰਡੇ ਦੇ ਵਿੱਚ ਰਗੜ ਕੇ ਜਦੋਂ ਆਪਾਂ ਪਸ਼ੂ ਨੂੰ ਟੀਕਾ ਭਰਾਤਾ, ਟੀਕਾ ਭਰਾਉਣ ਤੋਂ ਚਾਰ ਜਾਂ ਪੰਜ ਘੰਟੇ ਬਾਅਦ ਦੋ ਮੁੱਠੀਆਂ ਦੇਣੀਆਂ ਤੁੱਕਿਆਂ ਦੀਆਂ, ਰਗੜ ਕੇ ਦੋ ਮੁੱਠੀਆਂ ਤੁੱਕਿਆਂ ਦੀਆਂ ਦੇਣੀਆਂ। ਛਾਵੇਂ ਸੁਕਾਉਣੇ ਆ, ਸੁਕਾਉਣ ਤੋਂ ਬਾਅਦ ਰਗੜਨੇ ਆ, ਕੁੰਡੇ ਦੇ ਵਿੱਚ ਰਗੜਨੇ ਆ, ਮੈਕਸੀ ਦੇ ਵਿੱਚ ਰਗੜਨੇ ਨਹੀਂਗੇ। ਬਾਈ ਦੇ ਦੱਸਣ ਦੀ ਗੱਲ ਆ, ਕਹਿੰਦਾ ਬਾਈ ਕਹਿੰਦਾ ਮੇਰੀ ਇੰਨੀ ਉਮਰ ਹੋ ਗਈ, ਮੈਂ ਅੱਜ ਤੱਕ ਕੋਈ ਆਪਦੇ ਘਰੋਂ ਪਸ਼ੂ ਬਿਨਾਂ ਗੱਭਣ ਹੋਏ ਮੈਂ ਪਸ਼ੂ ਵੇਚਿਆ ਨਹੀਂਗਾ, ਤੇ ਨਾ ਉਹ ਕਹਿੰਦਾ ਵੀ ਅੱਜ ਤੱਕ ਇਹ ਹੋਇਆ ਵੀ ਮੈਂ ਨੁਕਤਾ ਅਜਮਾ ਲਿਆ, ਉਸ ਤੋਂ ਬਾਅਦ ਕਿਸੇ ਪਸ਼ੂ ਨੇ ਤਾਰ ਦਿੱਤੀ ਹੋਵੇ। ਬਾਈ ਦੇ ਦੱਸਣ ਦੀ ਗੱਲ ਆ, ਬਾਈ ਕਹਿੰਦਾ ਵੀ ਮੈਂ ਤਾਂ ਇਹ ਨੁਕਤਾ ਅਜਮਾਉਣਾ ਹੀ ਅਜਮਾਉਣਾ, ਭਾਵੇਂ ਪਸ਼ੂ ਰਹਿਣ ਵਾਲਾ ਹੋਵੇ ਭਾਵੇਂ ਨਾ ਰਹਿਣ ਵਾਲਾ ਹੋਵੇ। ਜੇ ਤਾਂ ਜੇ ਤਾਂ ਕਹਿ ਦਈਏ ਆਪਾਂ ਪਸ਼ੂ ਰਹਿੰਦਾ ਨਹੀਂ ਉਹਨੂੰ ਤਾਂ ਦੇਣੇ ਦੇਣਾ। ਬਾਈ ਕਹਿੰਦਾ ਮੈਂ ਆਮ ਹੀ ਦੇ ਦਿੰਦਾ, ਟੀਕਾ ਭਰਾਇਆ ਪਸ਼ੂ ਨੂੰ ਬਸ ਤੁੱਕਿਆਂ ਦਾ ਇਹ ਦੋ ਮੁੱਠੀਆਂ ਦੇ ਹੀ ਦੇਣੀਆਂ, ਠੀਕ ਹੈ। ਤੇ ਨੁਕਸਾਨ ਮੇਰਾ ਖਿਆਲ ਇਹ ਚੀਜ਼ ਦਾ ਕੋਈ ਨਹੀਂ ਹੈਗਾ ਦੇਸੀ ਤੁੱਕਿਆਂ ਦਾ, ਤੇ ਆਪਾਂ ਵੀ ਇਹ ਚੀਜ਼ ਅਜਮਾ ਸਕਦੇ ਹਾਂ। ਮੈਂ ਵੀ ਜੇ ਕਿਤੇ ਲੋੜ ਪਈ ਤਾਂ ਮੈਂ ਇਹ ਨੁਕਤਾ ਵੀ ਮੈਂ ਅਜਮਾ ਕੇ ਦੇਖੂੰਗਾ। ਹਾਲ ਤੱਕ ਮੈਨੂੰ ਇਹ ਚੀਜ਼ ਦੀ ਲੋੜ ਨਹੀਂ ਪਈ ਅਜੇ, ਜਿਵੇਂ ਲੋੜ ਪਊਗੀ ਮੈਂ ਵੀ ਨੁਕਤਾ ਅਜਮਾ ਕੇ ਦੇਖੂੰਗਾ, ਤੁਸੀਂ ਵੀ ਤੁਸੀਂ ਵੀ ਨੁਕਤਾ ਅਜਮਾ ਕੇ ਦੇਖਿਓ ਤੇ ਮੈਨੂੰ ਦੱਸਿਓ ਜਰੂਰ, ਕਮੈਂਟ ਕਰਕੇ ਵੀਡੀਓ 'ਚ ਦੱਸਿਓ, ਫੋਨ ਕਾਲ ਕਰਿਓ ਜਾਂ WhatsApp ਤੇ ਮੈਸੇਜ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਇਹ ਨੁਕਤਾ ਕਿਵੇਂ ਲੱਗਿਆ, ਰਿਜ਼ਲਟ ਮਿਲਿਆ ਜਾਂ ਨਹੀਂ ਮਿਲਿਆ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ, ਸਕਰੀਨ ਦੇ ਥੱਲੇ ਵੀ ਮੇਰਾ ਨੰਬਰ ਚੱਲ ਰਿਹਾ। ਜੀਵਨ ਮੇਰਾ ਨਾਂ ਗਾ, ਪਿੰਡ ਬੁਰਜ ਲੱਦਾ ਮੇਰਾ। ਤੇ ਜੇ ਤੁਹਾਡੇ ਕੋਲੇ ਵੀ ਕੋਈ ਨੁਕਤਾ ਹੁੰਦਾ ਤਾਂ ਤੁਸੀਂ ਜਰੂਰ ਸਾਨੂੰ ਨੁਕਤਾ ਦੱਸਿਆ ਕਰੋ। ਤੇ ਜਿਵੇਂ ਕਿ ਪਿਛਲੇ ਦਿਨ ਹੀ ਮੈਂ ਨੁਕਤਾ ਪਾਇਆ ਸੀ ਤਾਂ ਮੈਨੂੰ ਅਬੋਹਰ ਤੋਂ ਕਿਸੇ ਭੈਣ ਦਾ ਫੋਨ ਆਇਆ ਸੀਗਾ, ਉਹਨੇ ਨੁਕਤਾ ਦੱਸਿਆ ਸੀ ਵੀ ਜੇ ਕਿਸੇ ਦੇ ਪਸ਼ੂ ਦੇ ਪੇਟ ਦੇ ਵਿੱਚ ਦਰਦ ਹੁੰਦਾ, ਉਹਦੇ ਲਈ ਨੁਕਤਾ ਦੱਸਿਆ ਸੀ ਭੈਣ ਨੇ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਭੈਣ ਦਾ ਜਿਹਨੇ ਮੈਨੂੰ ਨੁਕਤਾ ਦੱਸਿਆ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਉਹ ਨੁਕਤਾ ਲੈ ਕੇ ਆਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ, ਚੈਨਲ ਦੇ ਨਾਲ, ਤੇ ਜਿਵੇਂ ਵੀ ਕੋਈ ਤੁਹਾਡੇ ਕੋਲ ਨੁਕਤਾ ਹੁੰਦਾ ਸਾਨੂੰ ਦੱਸਿਆ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਕਹਿੰਦਾ ਵੀ ਮੈਂ ਕੋਈ ਵੈਦ ਨਹੀਂ ਜਾਂ ਮੈਂ ਕੋਈ ਡਾਕਟਰ ਨਹੀਂ ਗਾ, ਮੈਂ ਨੁਕਤੇ ਉਹੀ ਦੱਸਦਾ ਜਿਹੜੇ ਆਮ ਲੋਕਾਂ ਦੇ ਅਜਮਾਏ ਹੁੰਦੇ ਨੁਕਤੇ ਹੈਗੇ, ਉਹ ਮੈਂ ਕੋਸ਼ਿਸ਼ ਕਰਦਾ ਵੱਧ ਤੋਂ ਵੱਧ ਵੀ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਧੰਨਵਾਦ ਜੀ।